ਲੋਕ ਸਭਾ ਚੋਣਾਂ ਦੇ ਵਿੱਚ ਹਰ ਪਾਰਟੀ ਨੇ ਆਪਣੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਪਰ ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਹਜੇ ਵੀ ਪੱਤੇ ਆਪਣੇ ਕੋਲ ਰੱਖੇ ਗਏ ਨੇ। ਸ਼੍ਰੀ ਆੰਨਦਪੁਰ ਸਾਹਿਬ ਤੋਂ ਹਜੇ ਵੀ ਉਹਨਾਂ ਨੇ ਕੋਈ ਉਮੀਦਵਾਰ ਨਹੀਂ ਐਲਾਨਿਆ ਹੈ। ਸੂਤਰਾਂ ਤੋਂ ਮਿਲੀ ਭਾਰੀ ਜਾਣਕਾਰੀ ਦੇ ਅਨੁਸਾਰ ਕਿਸੇ ਹਿੰਦੂ ਚਿਹਰੇ ਨੂੰ ਭਾਰਤੀ ਜਨਤਾ ਪਾਰਟੀ ਆਪਣਾ ਉਮੀਦਵਾਰ ਬਣਾ ਸਕਦੀ ਹੈ। ਕਹਿੰਦੇ ਨੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਨਾਥ ਦੇ ਬਹੁਤ ਹੀ ਕਰੀਬੀ ਮੰਨੇ ਜਾਣ ਵਾਲੇ ਯੋਗੀ ਰਾਮਨਾਥ ਜੀ ਵੀ ਚਿਹਰਾ ਹੋ ਸਕਦੇ ਨੇ ਆੰਨਦਪੁਰ ਸਾਹਿਬ ਤੋਂ, ਕਿਉਂਕਿ ਯੋਗੀ ਰਾਮਨਾਥ ਜੀ ਯੋਗੀ ਆਦਿੱਤਨਾਥ ਦੇ ਬਹੁਤ ਹੀ ਕਰੀਬੀ ਨੇ ਤੇ ਨਾਥਾਂ ਦੀ ਝੋਲੀ ਦੇ ਵਿੱਚ ਇੱਕ ਵਾਰ ਫੇਰ ਤੋਂ ਟਿਕਟ ਆ ਸਕਦੀ ਹੈ। ਤੇ ਉਮੀਦ ਲਗਾਈ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ ਨੇ ਕਿ ਜਿਸ ਤਰ੍ਹਾਂ ਯੋਗੀ ਆਦਿੱਤਨਾਥ ਜੀ ਬਹੁਮਤ ਦੇ ਨਾਲ ਜਿੱਤੇ ਤੇ ਉਸੇ ਤਰ੍ਹਾਂ ਯੋਗੀ ਰਾਮਨਾਥ ਜੀ ਨੂੰ ਵੀ ਜਿਤਾਇਆ ਜਾਵੇ ਜਾਵੇ ਹੁਣ ਦੇਖਣਾ ਹੋਵੇਗਾ ਕਿ ਕਿਆ ਯੋਗੀ ਰਾਮਨਾਥ ਜੀ ਦੇ ਉੱਤੇ ਭਾਰਤੀ ਜਨਤਾ ਪਾਰਟੀ ਆਪਣਾ ਦਾਅ ਖੇਲਦੀ ਹੈ, ਉਹਨਾਂ ਨੂੰ ਚਿਹਰਾ ਐਲਾਨਦੀ ਹੈ, ਪਰ ਸੂਤਰਾਂ ਦੇ ਹਵਾਲੇ ਤੋਂ ਬਹੁਤ ਵੱਡੀ ਖਬਰ ਆ ਰਹੀ ਹੈ ਕਿ ਉਹਨਾਂ ਨੂੰ ਟਿਕਟ ਮਿਲ ਸਕਦੀ ਹੈ।